ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਿਆਨ ਸਿੰਘ, ਪਿੰਡ ਗਿਹਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ 9465433210, ਇੱਕ ਹੈਗਾ
94 94654
33210 ਤੇ ਦੂਸਰਾ ਹੈਗਾ ਆਪਣਾ 95014 42094।
95014 420।
94।
ਜਿਹੜੀ ਆਪਾਂ ਇਹ ਜਰਸੀ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਇਹ?
ਇਹ ਪਹਿਲਾ ਸੂਆ ਬਾਈ।
ਠੀਕ ਹੈ, ਜੇਰ ਇਹਦੀ ਆ ਪਈ ਹੈ ਹਨਾ।
ਜੇਰ ਡਨ ਆ, ਹਾਂਜੀ, ਸਵੇਰੇ 4 ਵਜੇ ਸੂਈ, ਬੱਸੀ ਹੈ ਜੀ।
ਬੱਚਾ ਇਹਨੇ ਕੀ ਦਿੱਤਾ? ਕਾਫੀ ਕਲਰ ਚ ਆ ਗਈ ਬੱਚੀ ਹਨਾ।
ਹਾਂਜੀ, ਦੋ ਦੰਦ ਆ ਬਾਈ, ਪਿਓਰ ਦੋ ਦੰਦ ਆ।
ਤੇ ਮੂੰਹੋਂ ਤਾਂ ਨਹੀਂ ਦੇਖੀ ਆਪਾਂ? ਦੋ ਦੰਦ, ਪਲੂਣ, ਪਹਿਲਾ ਸੂਆ ਸੂਈ ਆ।
ਹਾਂ, ਪਹਿਲਾ ਸੂਆ ਸੀ।
ਕਿੰਨਾ ਕੁ ਬੋਲਾ ਚੋਇਆ ਤੜਕੇ ਆਪਾਂ ਇਹਦਾ?
ਬੋਲਾ ਇਹਦਾ ਆਪਾਂ ਮੰਨ ਕੇ ਚਲੋ ਬਸ 4 ਕਿਲੋ ਕੱਢਿਆ।
ਠੀਕ ਹੈ, ਮੰਨ ਕੇ ਚਲੋ ਕਿਹੜਾ ਰੈਲੀ ਜੀ ਕਰਤੀ।
ਹਾਂ, ਰੈਲੀ ਜੀ ਕਰਦੀ, ਭਲਾਂ ਵਾਲੀਆਂ ਜੀ।
ਠੀਕ ਹੈ, ਅੰਦਾਜ਼ਾ ਕਿੰਨਾ ਦੁੱਧ ਦੇ ਦੂਗੀ?
ਦੁੱਧ ਦੇ ਦੂ ਬਾਈ 17 18 ਕਿਲੋ ਆਰਾਮ ਨਾਲ।
17 18 ਕਿਲੋ। ਤੇ ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਆ ਬਾਈ।
ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ 62,000 ਰੁਪਏ, ਗੁੰਜਾਇਸ਼ ਕਰ ਦਿਆਂਗੇ ਮੌਕੇ ਤੇ।
ਗੁੰਜਾਇਸ਼ ਹੋ ਜੂਗੀ? ਤੋਰੀ ਬਾਹਰ ਨਹੀਂ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ। 62,000 ਰੁਪਏ ਕੀਮਤ ਹੈ। 4 ਕਿਲੋ ਕਹਿੰਦਾ ਬੋਲਾ ਆਪਾਂ ਚੋਇਆ ਤੇ ਭਲਾ ਪਾਈ ਜਾਂਦੀ ਆ ਬੱਚੀ ਇਹ। ਤੇ ਜਿੰਦ ਜਾਨ ਰਾਜੀ ਰੂਜੀ ਬਹੁਤ ਆ। ਬੱਚਾ ਦੇਖੋ, ਫੀਮੇਲ ਕਾਫ ਬੱਚੀ ਆ ਪਿੱਛੇ ਤੇ ਮੂੰਹੋਂ ਦੋ ਦੰਦ ਆ, ਬਿਲਕੁਲ ਜੈਨੂਅਨ ਜਰਸੀ ਆ ਗਈ, ਕਾਫੀ ਕਲਰ ਦੀ ਜਰਸੀ ਇਹਨੂੰ ਕਹਿ ਦਿੰਦੇ ਆ। ਤੇ ਕੰਪੈਕਟ ਹਵਾਨੇ ਦੀ, ਬਿਲਕੁਲ ਸਾਫ ਸੁਥਰਾ ਥਣ ਹਵਾਨਾ, ਚਾਰੇ ਨਿਖੜਵੇਂ ਤੇ ਜਿੰਦ ਜਾਨ ਤੇ ਬਾਕੀ ਕੱਦ ਕਾਠ ਤੇ ਪਲੱਸ ਬਿਊਟੀ ਬਹੁਤ ਆ ਬੱਚੀ ਦੇ ਵਿੱਚ। ਇਹ ਨਹੀਂ ਗੱਲ ਲਿੱਸੀ ਨਾ ਵੀ ਕਿਸੇ ਪਾਸੇ।
ਬਰੀਕੀਆਂ ਬਹੁਤ ਆ ਬਾਈ।
ਤੇ ਚੋਣ ਵਾਲੇ ਪਾਸੋਂ ਬੇਫਿਕਰ ਹੋ ਜੇ ਬੰਦਾ, ਓਕੇ ਆ।
ਇੱਕ ਨੰਬਰ ਆ ਬਾਈ।
ਸੋ ਚੋਣ ਵਾਲੇ ਪਾਸੋਂ ਵੀ ਬੇਫਿਕਰ ਹੋ ਜੇ, ਇੱਕ ਨੰਬਰ ਜਮਾ, ਚੰਗੀ ਸਾਫ ਸੁਥਰੀ ਚਵਾਈ ਦੀ ਆ। ਸੋ ਕਿਸੇ ਵੀ ਵੀਰ ਦੇ ਇਹ ਵੱਛੀ ਪਸੰਦ ਹੋਵੇ ਤਾਂ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਲੂਣ, ਪਹਿਲਾ ਸੂਆ, ਮੂੰਹੋਂ ਦੋ ਦੰਦ, ਪਿੱਛੇ ਵੱਛੀ ਆ ਕਾਫੀ ਕਲਰ ਦੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।